ਤੇ ਫਿਰ ਪੰਥਕ ਕੌਣ ਹੋਇਆ ਜੀ? ਸੁਖਬੀਰ ਬਾਦਲ, ਜਿਹੜਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਵਿਹਲਾ, ਇੱਕ ਨੰਬਰ ਦਾ ਵਿਹਲਾ, ਡਿਫੈਂਡਰ 'ਚ ਘੁੰਮਦਾ ਰਹਿੰਦਾ, ਗੇੜੀਆਂ ਮਾਰਦਾ ਰਹਿੰਦਾ। ਜੇ ਕਿਤੇ ਕੋਈ ਮੀਟਿੰਗ ਲੱਭ ਗਈ ਤੇ ਉੱਥੇ ਚੱਲ ਗਿਆ, ਨਹੀਂ ਤੇ ਘਰ ਚੱਲ ਗਿਆ ਘੁੰਮ ਘੁਮਾ ਕੇ। ਮੇਰੇ ਵੀਰੋ, ਜਿਹੜੀ ਤੇ ਕੱਲ ਉੱਥੇ ਕੱਲ ਰੈਲੀ ਕੀਤੀ ਆ, ਮੈਂ ਇਸ ਜਗ੍ਹਾ ਤੇ ਇੱਕ ਮੀਟਿੰਗ ਕੀਤੀ ਸੀ, ਉਦੋਂ ਅਮਨ ਅਰੋੜਾ ਜੀ ਆਏ ਸੀ, ਮੈਂ ਨਵਾਂ ਨਵਾਂ ਹਲਕਾ ਚੱਲ ਲੱਗਾ ਹਾਂ, ਉੱਥੇ ਠਾਠਾ ਮਾਰਦਾ ਇਕੱਠ ਹੋਇਆ, ਜਿੱਥੇ ਇਹਨਾਂ ਨੇ ਕੱਲ amritsarੋਂ ਬੰਦੇ ਸੱਦੇ, ਜੰਡਿਆਲਿਓਂ ਸੱਦੇ, punjab ਚੋਂ ਬੰਦੇ ਸੱਦੇ, ਕਿਉਂਕਿ ਇਹਨਾਂ ਦਾ ਇੱਕ ਸਿਸਟਮ ਆ, ਸਾਰੇ punjab ਚੋਂ ਆਪਦੀ ਪ੍ਰਾਈਵੇਟ ਲਿਮਟਿਡ ਕੰਪਨੀ ਜਿਹੜੀ ਇਹ ਚਲਾ ਰਹੇ ਆ, ਉਹਦੇ ਚੋਂ ਇਹ ਸਾਰੇ ਬੰਦੇ ਸੱਦ ਲੈਂਦੇ ਆ ਤੇ ਉਹ ਇਕੱਠ ਕਰਕੇ ਕਹਿੰਦੇ ਜੀ ਬਹੁਤ ਵਿਸ਼ਾਲ ਆ। ਵੇਖਿਆ ਤੁਸੀਂ ਝਬਾਲ ਇਹਨਾਂ ਨੇ ਰੈਲੀ ਕੀਤੀ, ਫਿਰ ਦਸ ਬਾਰਾਂ ਹਜ਼ਾਰ ਤੇ ਹਰ ਗਏ। ਫਿਰ ਜੇ ਰੈਲੀ ਏਡੀ ਵੱਡੀ ਤੁਸੀਂ ਕੀਤੀ ਸੀ ਸਾਰੇ punjab ਚੋਂ ਬੰਦੇ ਇਕੱਠੇ ਕਰਕੇ, ਤੇ ਭਾਈ ਜਿੱਤੇ ਕਿਉਂ ਨਹੀਂ? ਤੇ ਇਹੀ ਗੱਲ ਮੈਂ ਕਹਿਣੀ ਚਾਹਣਾ, ਚੌਦਾਂ ਤਰੀਕ ਨੂੰ ਵੋਟਾਂ, ਉਹਦਾ ਜਿਹੜਾ ਨਤੀਜਾ ਵਾ ਉਹ ਜਲਦੀ ਤੋਂ ਜਲਦੀ ਆਊ। ਫਿਰ ਦੂਜੀ ਗੱਲ ਦੂਜੀ ਗੱਲ ਇਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਇਹ ਪੇਸ਼ ਹੋਏ, ਇਹਨਾਂ ਨੇ ਆਪਦੇ ਆਪਦੇ ਮੂੰਹ ਦੇ ਨਾਲ ਇੱਕ ਇੱਕ ਗੁਨਾਹ ਕਬੂਲਿਆ ਕਿ ਨਹੀਂ ਕਬੂਲਿਆ, ਤੁਸੀਂ ਦੱਸੋ। ਜਥੇਦਾਰ ਸਾਹਿਬ ਕਹਿੰਦੇ ਸੀ ਸਾਡੇ ਨਾਲ ਗੱਲ ਨਹੀਂ ਕਰਨੀ, ਹਾਂ ਜਾਂ ਨਾ ਚ ਜਵਾਬ ਦਿਓ। ਜੇ ਇੱਕ ਵੀ ਇਹਨੇ ਨਾ ਕਿਹਾ ਤਾਂ ਤਾਂ ਦੱਸੋ। ਸਾਰੇ ਹੀ ਇਹਨੇ ਹਾਂ ਕਹੇ, ਜਿੰਨੇ ਗੁਨਾਹ ਇਹਨੇ ਕਬੂਲੇ ਹੈ। ਇਹ ਕਹਿੰਦਾ ਜੀ ਇਹ ਲੋਕ, ਇਹੋ ਜਿਹੇ ਲੋਕਾਂ ਨੇ ਅਕਾਲੀ ਦਲ ਨੂੰ ਬਦਨਾਮ ਕੀਤਾ। ਉਹ ਭਾਈ ਤੁਹਾਡੇ ਤੁਹਾਡੇ ਗਲਾਂ 'ਚ ਤਖਤੀਆਂ ਪੈ ਗਈਆਂ ਸ਼੍ਰੀ ਅਕਾਲ ਤਖਤ ਵੱਲੋਂ, ਤੁਹਾਨੂੰ ਸਜ਼ਾ ਲੱਗ ਗਈ ਤੇ ਬਦਨਾਮ ਅਸੀਂ ਕਰਤਾ। ਅਕਾਲ ਤਖਤ ਸਾਹਿਬ ਵੱਲੋਂ ਸਜ਼ਾ ਤੁਹਾਨੂੰ ਲੱਗੀ, ਤਖਤੀਆਂ ਤੁਹਾਡੇ ਗਲਾਂ 'ਚ ਪੈ ਗਈਆਂ ਹੈ, ਉੱਥੇ ਤੁਹਾਨੂੰ ਬਾਹਰ ਆਪਣਾ ਬਰਸ਼ੇ ਦੇ ਕੇ ਖਿਲਾਰਿਆ ਗਿਆ ਤੇ ਤੁਸੀਂ ਆਂਦੇ ਜੇ ਬਦਨਾਮ ਅਸੀਂ ਕਰਤਾ। ਵਾਹ ਤੇਰੇ, ਮੈਨੂੰ ਤਾਂ ਸਮਝ ਨਹੀਂ ਆਈ। ਸਾਰੇ ਅਕਾਲੀ ਦਲ ਦਾ ਤੁਸੀਂ ਬੇੜਾ ਗਰਕ ਕਰਕੇ ਰੱਖਤਾ ਤੇ ਤੁਸੀਂ ਇਹ ਚੀਜ਼ਾਂ ਸਾਡੇ ਸਾਡੇ ਤੇ ਮੜ੍ਹਨਾ ਚਾਹੁੰਦੇ ਜੇ। ਮੈਂ ਦਾਅਵੇ ਨਾਲ ਕਹਿਣਾ, ਪਝੱਤਰ ਪਰਸੈਂਟ ਸਿੱਖ ਕੌਮ, ਪਝੱਤਰ ਪਰਸੈਂਟ ਅਕਾਲੀ ਦਲ ਇਹਨਾਂ ਨੂੰ ਇਹਨਾਂ ਇਹਨੂੰ ਪ੍ਰਧਾਨ ਹੀ ਨਹੀਂ ਮੰਨਦੇ। ਜਿਹੜੇ ਇਹਦੇ ਬੰਦੇ, ਕਿੰਨੇ ਬੰਦੇ ਛੱਡ ਕੇ ਚਲ ਗਏ ਜੀ, ਮੈਨੂੰ ਦੱਸੋ ਕੋਈ ਲਿਸਟ ਵੀ। ਮੈਂ ਮੇਰੇ ਹਿਸਾਬ ਨਾਲ ਹਜ਼ਾਰਾਂ ਬੰਦਿਆਂ ਦੀ ਲਿਸਟ ਆ ਜਿਹੜੇ ਵੱਡੇ ਵੱਡੇ ਨਾਮੀ ਚਿਹਰੇ ਆ, ਇਹਨਾਂ ਤੋਂ ਦੁਖੀ ਹੋ ਕੇ ਇਹਨਾਂ ਦੇ ਅਕਾਲੀ ਦਲ ਨੂੰ ਛੱਡ ਕੇ ਚਲ ਗਏ, ਕਿਉਂਕਿ ਇਹਨਾਂ ਨੇ ਅਕਾਲੀ ਦਲ ਨੂੰ ਜਿਹੜਾ ਬਰਬਾਦ ਕਰਤਾ। ਮੈਂ ਫੇਰ ਅੱਜ ਇਹ ਗੱਲ ਕਹਿਣੀ ਚਾਹਣਾ ਕਿ ਉਹ ਦਿਨ ਦੂਰ ਨਹੀਂ, ਚੌਦਾਂ ਤਰੀਕ ਨੂੰ ਇਲੈਕਸ਼ਨ ਹੋਣੀ ਹੈ। ਇਹਨਾਂ ਨੇ ਕੱਲ ਰੈਲੀ ਕੀਤੀ ਆ, ਮੈਂ ਸਵੇਰੇ ਫੇਰ ਰੱਖਤੀ ਹੈ ਦਾਣਾ ਮੰਡੀ ਮਜੀਠਾ। ਤੁਸੀਂ ਸਾਰੇ ਮੇਰੇ ਭਰਾ ਉੱਥੇ ਆਇਓ, ਤੁਹਾਨੂੰ ਆਪੇ ਪਤਾ ਲੱਗ ਜੂਗਾ ਕਿ ਉਹ ਰੈਲੀ ਸੀ ਕਿ ਇਹ ਰੈਲੀ ਆ। ਔਰ ਬਹੁਤ ਵੱਡਾ ਇਕੱਠ ਕੱਲ ਬਾਰਾਂ ਤਰੀਕ ਨੂੰ ਇੱਕ ਵਜੇ ਦਾਣਾ ਮੰਡੀ ਮਜੀਠਾ ਹੀ ਕਰਨ ਜਾ ਰਹੇ ਆ। ਔਰ ਸੁਖਬੀਰ ਸਿੰਘ ਬਾਦਲ ਨੂੰ ਮੈਂ ਦੱਸ ਦੂੰਗਾ ਕਿ ਆਹ ਰੈਲੀ ਹੂ ਤੇ ਤਗੜਾ ਹੋ ਕੇ ਜਿੰਨਾ ਮਰਜ਼ੀ ਤੁਸੀਂ ਇੱਥੇ ਜ਼ੋਰ ਲਾ ਲਿਓ, ਤੁਹਾਡੀ ਇੱਥੇ ਐਤਕੀ ਗੱਲ ਨਹੀਂ ਬਣਨ ਵਾਲੀ। ਹਲਕਾ ਮਜੀਠਾ ਐਤਕੀ ਇਤਿਹਾਸ ਰਚੇਗਾ। ਐਸੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਚਾਰੇ ਦੀਆਂ ਚਾਰੇ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਆ, ਉੱਥੋਂ ਸਾਡੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਵੱਡੀ ਜਿੱਤ ਪ੍ਰਾਪਤ ਕਰਨਗੇ ਔਰ ਜਿਹੜਾ ਮਜੀਠਾ ਹਲਕਾ ਐਤਕੀ ਇਤਿਹਾਸ ਰਚੇਗਾ, ਇੱਥੋਂ ਜਿਹੜਾ ਇਹਨਾਂ ਦਾ ਤਖਤਾ ਪਲਟ ਦਵਾਂ।